ਨਮਸਕਾਰ ਦੋਸਤੋ, ਲਾਈਵ ਇਸ ਕਰਕੇ ਹੋਇਆ ਕਿ ਅੱਜ ਜਿਹੜੇ ਨਤੀਜੇ ਆਏ ਆ, ਉਹਨਾਂ ਨਤੀਜਿਆਂ ਨੂੰ, ਕਿਉਂਕਿ ਪਿਛਲੀ ਵਾਰ ਭਾਰਤੀ ਜਨਤਾ ਪਾਰਟੀ ਨੂੰ ਇਸ ਹਲਕੇ ਤੋਂ, ਜਲੰਧਰ ਤੋਂ ਪਿਛਲੀਆਂ ਜਿਹੜੀਆਂ ਜਿਮਨੀ ਚੋਣਾਂ ਹੋਈਆਂ, ਕਰੀਬ 1,35,000 ਦੇ ਲਗਭਗ ਜਿਹੜੀ VOTING ਹੋਈ ਸੀ ਔਰ ਤੁਹਾਡੇ ਸਾਰਿਆਂ ਦੀ ਮਿਹਨਤ ਸਦਕਾ ਇਸ ਵਾਰ ਜਿਹੜੀ ਆਪਾਂ ਕਰੀਬ ਕਰੀਬ ਮੇਰਾ ਖਿਆਲ 2,15,000 ਦੇ ਲਾਗੇ, 2,13,000, ਲਗਭਗ 80-85 ਹਜ਼ਾਰ ਦਾ ਜਿਹੜਾ ਮਾਰਜਨ ਹੈ, ਤੁਹਾਡੀ ਮਿਹਨਤ ਸਦਕਾ ਜਿਹੜਾ ਵੋਟ ਸ਼ੇਅਰ ਵਧਿਆ। ਸੋ ਮੈਂ ਜਿੱਥੇ ਤੁਹਾਨੂੰ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਦਿਨ ਰਾਤ ਮਿਹਨਤ ਕੀਤੀ, ਧੁੱਪ ਨਹੀਂ ਦੇਖੀ, ਭੁੱਖ ਨਹੀਂ ਦੇਖੀ, ਪਿਆਸ ਨਹੀਂ ਦੇਖੀ, ਹਰ ਇੱਕ ਨੇ ਮਿਹਨਤ ਕੀਤੀ ਹੈ। ਔਰ ਜੋ ਜਲੰਧਰ ਵਾਲਿਆਂ ਨੇ ਫਤਵਾ ਦਿੱਤਾ, ਮੈਂ ਉਸ ਫਤਵੇ ਨੂੰ ਖੁੱਲ੍ਹੇ ਦਿਲ ਦੇ ਨਾਲ ਸਵੀਕਾਰ ਕਰਦਾ। ਜਲੰਧਰ ਵਾਲਿਆਂ ਦਾ ਜਿਹੜਾ ਫੈਸਲਾ ਹੈ, ਉਹ ਸਿਰ ਮੱਥੇ ਤੇ ਹੈ। ਜਿਹੜੀਆਂ ਸਾਡੇ 'ਚ ਕਮੀਆਂ ਰਹਿ ਗਈਆਂ, ਅਸੀਂ ਉਹਨਾਂ ਦਾ ਮੰਥਨ ਕਰਕੇ ਉਹਨਾਂ ਕਮੀਆਂ ਤੇ ਕੰਮ ਕਰਾਂਗੇ ਔਰ ਦੁਬਾਰਾ ਦੁੱਗਣੀ ਰਫ਼ਤਾਰ ਦੇ ਨਾਲ ਜਿਹੜਾ ਲੋਕਾਂ ਦੇ ਵਿੱਚ ਜਾਵਾਂਗੇ, ਸੇਵਾ ਕਰਾਂਗੇ ਔਰ ਆਪਣੀ ਪਾਰਟੀ ਨੂੰ ਫਿਰ ਉੱਚਾ ਲੈ ਕੇ ਜਾਵਾਂਗੇ। ਸੋ ਜਿੱਥੇ ਮੈਂ ਤੁਹਾਡਾ ਧੰਨਵਾਦ ਕਰਦਾ, ਉਹਦੇ ਨਾਲ ਨਾਲ ਜਲੰਧਰ ਤੋਂ ਜਿਨ੍ਹਾਂ ਨੇ ਜਿੱਤ ਪ੍ਰਾਪਤ ਕੀਤੀ ਹੈ, ਸਰਦਾਰ ਚਰਨਜੀਤ ਸਿੰਘ ਚੰਨੀ ਜੀ, ਉਹਨਾਂ ਨੂੰ ਮੈਂ ਆਪਣੇ ਵੱਲੋਂ, ਆਪਣੇ ਸਾਰੇ ਦੋਸਤਾਂ ਵੱਲੋਂ ਬਹੁਤ ਬਹੁਤ ਵਧਾਈ ਦਿੰਦਾ। ਔਰ ਇੱਕ ਵਾਰੀ ਫੇਰ ਸਾਰੇ ਦੋਸਤਾਂ ਦਾ ਧੰਨਵਾਦ ਔਰ ਜਲੰਧਰ ਦਾ ਜਿਹੜਾ ਫੈਸਲਾ ਹੈ, ਸਿਰ ਮੱਥੇ। ਬਹੁਤ ਬਹੁਤ ਧੰਨਵਾਦ। Thank you.
Shamla Chandar Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760. Shamla Chandar Consultant. Call him on this number 07488841161.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।